ਸੀ ਟੂ ਪਲੱਸ ਪੰਜਾਹ ਪਰਸੈਂਟ, ਮਤਲਬ ਜਿੰਨਾ ਖਰਚਾ ਹੁੰਦਾ ਹੈ ਉਹਦਾ ਪੰਜਾਹ ਪਰਸੈਂਟ ਉੱਪਰ ਮੁਨਾਫਾ ਜੋੜ ਕੇ ਕਿਸਾਨਾਂ ਨੂੰ ਫਸਲਾਂ ਦਾ ਭਾਅ ਦਿੱਤਾ ਜਾਵੇ।
ਹੂੰ।
ਪੰਜਾਬ ਦੇ ਵਿੱਚ ਕਣਕ ਤੇ ਝੋਨਾ, ਇਹਨਾਂ ਦੋਨਾਂ ਉੱਤੇ ਜਿਹੜੀ ਸਾਨੂੰ M S P ਮਿਲ ਰਹੀ ਆ, ਉਹਦੇ ਤੇ ਸੀ ਟੂ ਦਾ ਜਿਹੜਾ ਫਾਰਮੂਲਾ ਮੈਨੂੰ ਉਹ ਲਾਗੂ ਨਹੀਂ ਹੋ ਰਿਹਾ ਗਾ।
ਹੂੰ। ਹੂੰ।
ਲਾਗੂ ਹੋ ਜੇ ਤਾਂ ਜਿਹੜਾ ਕਣਕ ਦਾ ਭਾਅ ਹੈ ਉਹ ਲਗਭਗ ਤਿੰਨ ਸੌ ਪਲੱਸ ਹੋਰ ਵੱਧ ਸਕਦਾ ਹੈ।
ਹੂੰ। ਬਿਲਕੁਲ।
ਮਤਲਬ ਪਹਿਲੀ ਗੱਲ ਤਾਂ ਪ੍ਰੋਪਰ M S P ਜਿਹੜੀ ਮਿਲ ਰਹੀ ਸਾਨੂੰ ਹਰਿਆਣੇ ਤੇ ਪੰਜਾਬ ਦੇ ਦੋ ਫਸਲਾਂ ਦੇ ਉੱਤੇ, ਉਹ ਵੀ ਪ੍ਰੋਪਰ ਨਹੀਂ ਮਿਲ ਰਹੀ ਸਵਾਮੀਨਾਥਨ ਦੇ ਅਕੋਰਡਿੰਗ।
ਹੂੰ। ਹੂੰ।
ਤੇ ਜਿਹੜੀਆਂ ਦੂਜੀਆਂ ਸਟੇਟਾਂ ਹੈਗੀਆਂ ਉੱਥੇ ਤਾਂ ਕਿਸਾਨਾਂ ਨੂੰ ਮਤਲਬ ਖੁੱਲੀ ਮੰਡੀ ਦੇ ਰਹਿਮ ਤੇ ਛੱਡ ਦਿੱਤਾ ਜਾਂਦਾ।
ਹੂੰ। ਹੂੰ।
ਬਿੱਲੀ ਝੋਲੇ ਤੋਂ ਬਾਹਰ ਆ ਗਈ, ਹੁਣ ਬਿਲਕੁਲ ਚੀਜ਼ਾਂ ਨੰਗੀਆਂ ਹੋ ਗਈਆਂ।
ਹਾਂ, ਬਿੱਲੀ ਝੋਲੇ ਤੋਂ ਬਾਹਰ ਆ ਗਈ।
ਪਹਿਲਾਂ ਸਾਨੂੰ ਬੜਾ ਇੱਕ ਭੁਲੇਖਾ ਜਿਹਾ ਸੀ ਵੀ ਕਿਤੇ ਇੱਕ ਲੋਕਤੰਤਰ ਨਾਂ ਦੀ ਕੋਈ ਚੀਜ਼ ਹੁੰਦੀ ਆ ਤੇ ਉਹਦੇ 'ਚ ਮਤਲਬ ਚੀਜ਼ਾਂ ਦੇ ਫੈਸਲੇ ਲੋਕ ਲੈਂਦੇ ਵੋਟਾਂ ਪਾ ਕੇ।
ਹਾਂ। ਹਾਂ।
ਪਰ ਹੁਣ ਚੀਜ਼ਾਂ ਬੜੀਆਂ ਸਾਨੂੰ ਸਪਸ਼ਟ ਹੋ ਗਈਆਂ ਬਈ ਕਿਵੇਂ ਵੋਟਾਂ ਦੇ ਲਈ ਲੋਕਾਂ ਨੂੰ ਭਰਮਾਇਆ ਜਾਂਦਾ ਹੈ ਤੇ ਕਿਵੇਂ ਹੁਣ ਜਿਹਨੂੰ ਅਸੀਂ ਕਹਿੰਦੇ ਸੀ ਚੌਥਾ ਪਿੱਲਰ ਡੈਮੋਕ੍ਰੇਸੀ ਦਾ, ਜਿਹੜਾ ਅਸੀਂ ਮੀਡੀਆ ਕਹਿ ਦਿੰਦੇ ਆ, ਉਹ ਵੀ ਉਹਨਾਂ ਨੇ ਪੂਰਾ ਖਰੀਦ ਲਿਆ।
ਹੂੰ। ਮੀਡੀਆ ਮੀਡੀਆ। ਹੂੰ।
ਅਸੀਂ ਰਵੀਸ਼ ਕੁਮਾਰ ਵਾਲੇ ਮਸਲੇ 'ਚ ਵੀ ਦੇਖਿਆ ਕਿ ਰਵੀਸ਼ ਕੁਮਾਰ ਛੱਡ ਗਿਆ, ਉਸ ਤੋਂ ਬਾਅਦ ਐਨ ਡੀ ਟੀ ਵੀ ਦਾ ਵੀ ਅਸੀਂ ਸੁਰ ਬਦਲੀ ਹੋਈ ਦੇਖ ਲਈ।
ਹਾਂ। ਹੂੰ। ਹੂੰ।